ਭਾਈ ਇੱਕ ਭਤੀਜਾ ਲੰਦਾ ਸੀ ਮੇਰਾ ਇੱਕ ਭਰਾ ਲੱਗਦਾ ਜੀ ਆਪਣੇ ਲਾਣੇ ਚ ਹੋ ਜੀਗਾ ਭਾਈ ਵਾਪਰੀ ਘਟਨਾ ਦਾ ਗੱਲ ਇੱਕ ਦੂਜਾ ਭਤੀਜਾ ਬਾਹਰ ਗਿਆ ਹੋਇਆ ਉਹਦਾ ਜਨਮ ਦਿਨ 30 ਪੂਰੇ ਖੇਤ ਬੈਠੇ ਨਵੇਂ ਮੁੰਡੇ ਇਕੱਠੇ ਹੋਰੇ ਜਿਹੜੇ ਪੜਦੇ ਤੇ ਨਈ ਪਾਰਟੀ ਕਰੀ ਤੀ ਕੋਈ ਸਮਾਨ ਸਮੂਨ ਲੈਣ ਗਈ ਤੀ ਜੀ ਖਾਣ ਪੀਣ ਵਾਲਾ ਬਸ ਉਥੋਂ ਮੁੜਦੇ ਹੋਏ ਸੰਦਾ ਹੀ ਪਤਾ ਲੱਗਾ ਵੀ ਇਹ ਕਹਿੰਦੇ ਐਕਸੀਡੈਂਟ ਹੋ ਗਿਆ ਭਾਈ ਮੈਂ ਪਹਿਲਾਂ ਵੀ ਦੋ ਦਿਨ ਵਾਰ ਐਕਸੀਡੈਂਟ ਹੋ ਚੁੱਕੇ ਨੇ ਪਰ ਠੇਕੇਦਾਰ ਦੇ ਵੱਲ ਕੋਈ ਧਿਆਨ ਹੀ ਨਹੀਂ ਦੇ ਰਿਹਾ ਜੀ ਅਸੀਂ ਦੋ ਤਿੰਨ ਵਾਰ ਬੇਨਤੀ ਵੀ ਕਰਕੇ ਆਏ ਆਂ ਪਰ ਉਹਨਾਂ ਨੇ ਕੋਈ ਧਿਆਨ ਨਹੀਂ ਉਹ ਕਹਿੰਦੇ ਵੀ ਅਹੀਂ ਚੱਲੀ ਜਾਂਦਾ ਸੀ ਛਿੜੀ ਚਾਰ ਕਰਦੇ ਐਂ ਕਰਨਾ ਐ ਬਾਹਰ ਕਰਨਾ ਇੱਕ ਮਹੀਨੇ ਤੋਂ ਵੱਧ ਹੋ ਗਿਆ ਪੱਟੇ ਨੂੰ ਪਰ ਹਜੇ ਤੱਕ ਕੋਈ ਨਾ ਰਸਤਾ ਚੱਲਦਾ ਕਰਾ ਚੰਗੇ ਢੰਗ ਦਾ ਨਾ ਕੋਈ ਸੇਫਟੀ ਹੈ ਭਾਈ ਜੀ ਕਹੇ ਪਰਿਵਾਰ ਜਿਵੇਂ ਦੇਖਦੇ ਤੁਸੀਂ ਮੁੰਡੇ ਨੂੰ ਬਾਹਰ ਜਾਣਾ ਸੀ ਤੁਸੀਂ ਦੱਸ ਕਿ ਮੁੰਡੇ ਨੂੰ ਬਾਹਰ ਵੀ ਜਾਣਾ ਸੀ ਜਾਣਾ ਸੀ ਭਾਈ ਜੀ ਇੱਕ ਮੁੰਡੇ ਨੇ ਬਾਹਰ ਵੀ ਜਾਣਾ ਸੀਗਾ ਦੂਜੇ ਦੀ ਵੀ ਫੈਲਾਈ ਹੋਈ ਸੀਗੀ ਆਮ ਮੀਡੀਅਮ ਪਰਿਵਾਰ ਚੋਂ ਆ ਭਾਈ ਜੀ ਖੇਤੀਬਾੜੀ ਨਾਲ ਸੰਬੰਧਤ ਆ ਖੇਤੀਬਾੜੀ ਨਾਲ ਹੀ ਗੱਲ ਚੱਲਦਾ ਭਾਈ ਜੀ ਬਾਈ ਬਹੁਤ ਮੰਦ ਭਾਗੀ ਕਰਨਾ ਅੱਜ ਬਾਈ ਮੈਂ ਸਾਰਾ ਪਿੰਡ ਝੰਡੋੜ ਕੇ ਰੱਖਤਾ ਜਦੋਂ ਰਾਤ ਇਹ ਗੱਲ ਦਾ ਪਤਾ ਲੱਗਿਆ ਪਿੰਡ ਚ ਰੋਟੀ ਨਹੀਂ ਪੱਕੀ ਬਾਈ ਜੀ ਗੱਡੀ ਕਿਹੜੀ ਸੀ ਬਾਈ ਜੀ ਬਾਈ ਬਰਨਾ ਗੱਡੀ ਸੀਗੀ ਖਤਮ ਹੋ ਗਈ ਬਾਈ ਗੱਡੀ ਬਾਈ ਬਿਲਕੁਲ ਖਤਮ ਖਤਮ ਹੋ ਗਈ ਬਾਈ ਜੀ ਬਾਈ ਕੀ ਕਾਰਵਾਈ ਦੀ ਜੀ ਮੰਗ ਕਰਦੇ ਬਾਈ ਅਸੀਂ ਸਾਰਾ ਮੰਗ ਕਰਨਾ ਵੀ ਠੇਕੇਦਾਰ ਤੇ ਕਾਰਵਾਈ ਹੋਣੀ ਚਾਹੀਦੀ ਆ ਜਿਹੜੇ ਨੇ ਰਸਤਾ ਪਟਿਆ ਤੇ ਸਾਡੇ ਦੋ ਕੀਮਤੀ ਭਰਾ ਚਲੇ ਗਏ ਬਾਈ ਜੀ ਉਹਨਾਂ ਦੇ ਠੇਕੇਦਾਰ ਜਣ ਗੱਲੀ ਕਰਨ ਆਏ ਕਿਹੜਾ ਜੀ ਕੁਸਚਨ ਲਾਇਆ ਮੈਂ ਨਰਨਜੋਤ ਸਿੰਘ ਆ ਜੀ ਰੋਗੜਾ ਪੁਲ ਕੀ ਘਟਨਾ ਵਾਪਰੀ ਬਜੀ ਆ ਇਹ ਕੱਲ ਸ਼ਾਮ ਨੂੰ ਜੀ ਦੜਬੇ ਵੱਲੋਂ ਆ ਰਹੇ ਤੇ ਰੋਗੜੇ ਪਿੰਡ ਨੂੰ ਜਿਹੜਾ ਪੁਲ ਬਣ ਰਿਹਾ ਹੈ ਉਹਦੇ ਹੰਪ ਕਾਰਨ ਗੱਡੀ ਕੁਝ ਹੋ ਸਕਦਾ ਤੇਜ਼ ਹੋਵੇ ਹੰਪ ਦੇ ਗੱਡੀ ਮਤਲਬ ਜਦੋਂ ਨਾ ਰੁਕੀ ਕੰਟਰੋਲ ਨਾ ਹੋਇਆ ਤਾਂ ਪੁਲ ਟੱਪ ਕੇ ਗੱਡੀ ਜਿਹੜਾ ਕੋਈ ਉੱਥੇ ਟਾਲੀ ਸੀ ਉਹਦੇ ਵਿੱਚ ਵੱਜੀ ਤੇ ਮੌਕੇ ਤੇ ਉਹ ਤੋਂ ਉੱਗੇ ਅਸੀਂ ਇਹਨਾਂ ਨੂੰ ਬਾਬਰਸੀਆਂ ਨੇ ਹਸਪਤਾਲ ਲੈ ਕੇ ਗਏ। ਉੱਥੇ ਸਾਨੂੰ ਉਹਨਾਂ ਨੇ ਮਤਲਬ ਕਿਹਾ ਵੀ ਨਾ ਜਵਾਬ ਦੇ ਦਿੱਤਾ ਤਾਂ ਉਸ ਤੋਂ ਬਾਅਦ ਫਿਰ ਅਸੀਂ ਸੀਵੀ ਹਸਪਤਾਲ ਲੈ ਕੇ ਗਏ। ਸਾਡਾ ਮਨ ਨਹੀਂ ਖੜਿਆ ਹੈਗਾ। ਤੇ ਉੱਥੋਂ ਵੀ ਸਾਨੂੰ ਜਵਾਬ ਮਿਲਿਆ। ਕਿੰਨੇ ਬੰਦੇ ਸੀ ਗੱਡੀ 'ਚ? ਦੋ ਬੰਦੇ ਸੀ ਗੱਡੀ 'ਚ। ਦੋਨੇ ਦੋਸਤ ਸੀ ਇੱਕੇ ਪਿੰਡ ਦੇ ਸੀ। ਹਾਂ ਦੋਨੇ ਦੋਸਤ ਸੀ ਜੀ। ਰੋਗ ਵਾਲੇ ਪਿੰਡ ਦੇ ਸੀ ਕਿ ਜੀ? ਸਤਿੰਦਰ ਸਿੰਘ ਤੇ ਲਾਡੀ ਸਿੰਘ। ਕਿੰਨੀ ਕਿੰਨੀ ਉਮਰ ਸੀ ਬਾਈ ਜੀ ਦੋਨਾਂ ਦੀ? ਇਹ तकरीबन जी 1 ਮੁੰਡਾ ਦਾ 18 20 ਸਾਲ ਦੀ ਉਮਰ ਸੀ ਜੀ ਇੱਕ ਦੀ 20 ਤੋਂ 22 ਸਾਲ ਦੀ ਉਮਰ ਸੀ ਜੀ ਜੀ ਪਤਾ ਲੱਗਿਆ ਬਾਹਰ ਬੋਰ ਵੀ ਜਾਣਾ ਸੀ ਹਾਂਜੀ ਇਹਨਾਂ ਨੇ ਬਾਹਰ ਜਾਣਾ ਸੀ ਪਹਿਲਾਂ ਜਿਹੜਾ ਮੁੰਡਾ ਤਿੰਦਰ ਹੈ 22 ਸਾਲ ਦਾ ਮੁੰਡਾ ਉਹਨੇ ਬਾਹਰ ਗਿਆ ਸੀ ਪਹਿਲਾਂ ਫਿਰ ਆ ਗਿਆ ਸੀ ਦੁਬਾਰਾ ਫਿਰ ਉਹਨੇ ਮਤਲਬ ਜਾਣਾ ਸੀ ਜਾਂ ਲਾਡੀ ਹੈ ਇਹਦਾ ਭਰਾ ਹੈ ਜਿਹੜਾ ਉਹ ਗਿਆ ਹੋਇਆ ਹੈ ਤੇ ਉਹਦਾ ਜਨਮ ਦਿਨ ਸੀ ਉਹਦੇ ਜਨਮ ਦਿਨ ਕਾ ਕੇ ਬੈਠੇ ਸੀ ਤੇ ਮੜਾ ਮੋਟਾ ਚਲੋ ਇੰਜੋਏ ਕਰਦੇ ਸੀਗੇ ਜਵਾਖ ਤੇ ਬਸ ਤੁਸੀਂ ਲੈਣ ਗਏ ਸੀ ਬਾਜ਼ਾਰ ਚੋਂ ਤੇ ਆਉਂਦੇ ਹੋਏ ਇਹ ਹਾਦਸਾ ਵਾਪਰਿਆ ਇਹਨਾਂ ਦਾ ਪਿੰਡ ਵਿੱਚ ਬਹੁਤ ਸੋਗ ਦੀ ਲਹਿਰ ਹੈ ਮੈਂ ਕਿਹਾ ਸਾਡੇ ਜੀ 2016 ਦੇ ਵਿੱਚ 7 ਨੌਜਵਾਨ ਮੁੰਡੇ ਮਰੇ ਸੀਗੇ ਅੱਜ ਸਾਨੂੰ ਜਿਹੜਾ ਦੁੱਖ ਹੈ ਜਵਾ ਦਵਾਰੇ ਇਹ ਦੋ ਮੁੰਡੇ ਜਿਹਨਾਂ ਮਰੇ ਸਾਡੇ ਵੀੜੇ ਦੇ ਵਿੱਚ ਬਗੇਸਰਾ ਪੱਤੀ ਦੇ ਵਿੱਚ ਦਵਾਰੇ ਦੁੱਖ ਸਾਨੂੰ ਜਿਹੜਾ ਉਹ ਤਾਜ਼ਾ ਕਰਦਾ ਨਹੀਂ ਲਵੇ ਨਹੀਂ ਇਹ ਕੋ ਖੇਤ ਚ ਰਹਿੰਦੇ ਨੇ ਜੀ ਲਾਡੀ ਸਿੰਘ ਤੇ ਤੇ ਲਾਲਾ ਵੀ ਅੱਡੋ ਅੱਡ ਇਹ ਪਿੰਡ ਦੇ ਚ ਰਹਿੰਦੇ ਨੇ ਜੀ ਇਹ ਮੋੜੀ ਕੱਢਦੇ ਨੇ ਜੀ ਇਹ ਪੂਣੀਆ ਪਰਿਵਾਰ ਚੋਂ ਨੇ ਜੀ ਇੱਕ ਹੀ ਜਗ੍ਹਾ ਦੇ ਵਿੱਚ ਇਕੱਠੇ ਸੰਸਕਾਰ ਹੋਏ ਹਾਂ ਜੀ ਹਾਂ ਜੀ ਦੋਨਾਂ ਸੰਸਕਾਰ ਇੱਕ ਥਾਂ ਤੇ ਕਰਾਇਆ ਗਿਆ ਜੀ ਕੀ ਨਾਮ ਹੈ ਜਗਮੇਰ ਸਿੰਘ ਜੀ ਕਿਵੇਂ ਦੇਖਦਾ ਸਭ ਹੋਇਆ ਬਹੁਤ ਮੰਦਪਾ ਜੀ ਜੀ ਤਾਂ ਜੀ ਦੜਬੇ ਗਏ ਸੀਗੇ ਆਉਂਦੇ ਹੋਏ ਕੁਦਰਤੀ ਇਹ ਬਾਣਾ ਵਾਪਰ ਗਿਆ ਥੋੜਾ ਬਣਦਾ ਦੀ ਰਾਹ ਚ ਉਹਦੇ ਕਾਰਨ ਕੰਟਰੋਲ ਨਹੀਂ ਹੋਈ ਗੱਡੀ ਗੱਡੀ ਉਤੋਂ ਦੀ ਛਾਲ ਮਾਰ ਗਈ ਦੋਵੇਂ ਵਿੱਚੇ ਮਰ ਕੇ ਦੋਵੇਂ ਮੁੰਡੇ ਉਸੇ ਟਾਈਮ ਹਾਂ ਜੀ ਦੋਆਂ ਦੀ ਕਿਹੋ ਜਿਹਾ ਪਰਿਵਾਰ ਸੀ ਆ ਜੀ ਕਿਸ ਤਰ੍ਹਾਂ ਗੁਜ਼ਾਰਾ ਕਰਦੇ ਸੀ ਪਰਿਵਾਰ ਖੇਤੀਬਾੜੀ ਕਰਦੇ ਸੀ ਜੀ ਬਸ ਦੋਏ ਦੋਏ ਮੁੰਡੇ ਟਰੈਕਟਰ ਚਲਾਉਂਦੇ ਤੇ ਉਹ ਨਾ ਚਲਾਉਂਦਾ ਸੀ ਆਪਦਾ ਚਲਾਉਂਦਾ ਸੀ ਖੇਤੀਬਾੜੀ ਕਰਕੇ ਗੁਜ਼ਾਰਾ ਕਰਦੇ ਸੀ ਹਾਂ ਉਹ ਯਾਰ ਅੱਜ ਜਾਣਾ ਸੀ ਬੱਚੇ ਨੇ ਹਾਂ ਜੀ ਇੱਕ ਮੁੰਡੇ ਨੇ ਜਾਣਾ ਸੀਗਾ ਮੋੜੀ ਘੰਡਾਂ ਦੇ ਮੁੰਡੇ ਨੇ ਇਹ ਸਾਡਾ ਪੂਣੀਆ ਪਰਿਵਾਰ ਦਾ ਬੰਦਾ ਸੀ ਕੀ ਨਾਮ ਹੈ ਜੀ ਮੱਖਣ ਸਿੰਘ ਜੀ। ਕਿਵੇਂ ਦੇਖਦੇ ਸੋਡੇ ਪਿੰਡ ਚ ਬਹੁਤ ਮੰਦਪਰ ਦੀ ਘਟਨਾ ਵਾਪਰੀ ਹੈ। ਹਾਂ ਜੀ ਬਹੁਤ ਦੁਖਾਈ ਘਟਨਾ ਵਾਪਰੀ ਹੈ ਜੀ। ਕੱਲ ਸ਼ਾਮ ਦਾ ਹੀ ਜਦੋਂ ਇਹ ਘਟਨਾ ਵਾਪਰੀ ਹੈ ਪੌਣੇ 8 ਵਜੇ ਦੀ। ਪਿੰਡ ਦੇ ਵਿੱਚ ਬਹੁਤ ਵੱਡੀ ਸੋਗ ਦੀ ਲਹਿਰ ਹੈ ਜੀ। ਬੋਲੀ ਮੁੰਡੇ ਪਤੋਂ ਦੇ ਪਿੰਡ ਦੀ ਰਹਿਣ ਵਾਲੇ ਸੀ। ਹਾਂ ਜੀ ਸਾਡੇ ਪਿੰਡ ਦੇ ਰਹਿਣ ਵਾਲੇ ਦੇ ਇੱਕ ਮੁੰਡੇ ਨੇ ਬਾਹਰ ਹੀ ਜਾਣਾ ਸੀਗਾ ਥੋੜੇ ਟਾਈਮ ਦੇ ਵਿੱਚ। ਇੱਕ ਮੁੰਡਾ ਸਟੱਡੀ ਕਰ ਰਿਹਾ ਸੀ ਸ਼ਾਇਦ ਜੀ। ਛੋਟੀ ਉਮਰ ਸੀ ਉਹਨਾਂ ਦੀ। ਹੇ ਸਵਾਸੀ ਮੁੰਡਿਆਂ ਦਾ ਜੀ ਕਿੰਨੇ ਕ ਪਿੰਡ ਬਹੁਤ ਵਧੀਆ ਠੀਕ ਕਿੰਨੇ ਇੱਕ ਸਵਾ ਦੇ ਪਰਿਵਾਰ ਵੀ ਨੇ ਇੱਕ ਸਵਾ ਦੇ ਨੇ ਇਹਨਾਂ ਦੇ ਵਧੀਆ ਸ਼ਰੀਫ ਸੀ ਇੱਕ ਮੁੰਡੇ ਦਾ ਡੈਡੀ ਦੀ ਡੈਥ ਹੋਈ ਹੋਈ ਹੈ ਜੀ